ਕੰਮ ਵਜੋਂ ਮੈਂ ਭੱਠੇ ਦਾ ਕੰਮ ਕਰਦਾ, ਇੱਟਾਂ ਪੱਥਣ ਦਾ। ਤਾਂ ਸ ਉਹਦੇ ਕਰਕੇ ਜਲਦੀ ਉੱਠਣਾ ਪੈਂਦਾ, ਸਵੇਰੇ ਚਾਰ ਵਜੇ ਭੱਠੇ 'ਤੇ ਚਲੇ ਜਾਂਦੇ ਹਾਂ। ਤਾਂ ਜਦੋਂ ਕਾਲਜ ਲੱਗਦਾ ਉਦੋਂ ਅੱਠ ਵਜੇ ਨੂੰ ਕੰਮ ਖਤਮ ਕਰਕੇ ਆਪਣਾ ਕਾਲਜ ਚਲੇ ਜਾਂਦੇ ਹਾਂ। ਪਰ ਹੁਣ ਛੁੱਟੀਆਂ ਦਾ ਕਰਕੇ ਦਸ ਵਜੇ ਤੱਕ ਉੱਥੇ ਕੰਮ ਕਰਨਾ, ਇਹ ਤੋਂ ਬਾਅਦ ਮੱਝਾਂ ਲਈ ਹਰਾ ਚਾਰਾ ਲੈ ਕੇ ਆਉਣਾ, ਉਹਨਾਂ ਨੂੰ ਸਾਂਭਣਾ, ਫਿਰ ਦੋ ਢਾਈ ਵਜੇ ਫਿਰ ਦੁਬਾਰਾ ਭੱਠੇ 'ਤੇ ਜਾਣਾ ਹੁੰਦਾ। ਤਾਂ ਸ਼ਾਮ ਨੂੰ ਘੰਟਾ ਡੇਢ ਘੰਟਾ ਪੜ੍ਹਾਈ 'ਤੇ ਵੀ ਲਾ ਲਈਦਾ। ਟੀ ਵੀ ਟੂਵੀ ਦੇਖਣ ਦਾ ਟਾਈਮ ਨਹੀਂ ਹੁੰਦਾ, ਤਾਂ ਜੇ ਹੋਣ ਪੰਦਰਾਂ ਵੀਹ ਮਿੰਟ ਤਾਂ ਫੋਨ ਨੂੰ ਦੇਖ ਲਈਦਾ, ਹੈ ਨਾ। ਤਾਂ ਸਵੇਰੇ ਜਾਂਦੇ ਰਾਤ ਨੂੰ ਮੁੜਦੇ, ਮੋਢੇ ਕਹੀਆਂ ਹੌਲੀ ਤੁਰਦੇ, ਮਿੱਟੀ ਪੱਟਦੇ ਪਾਣੀ ਪਾਉਂਦੇ, ਮੇਰਾ ਘਰ ਦੇਖ ਮੈਨੂੰ ਪਥੇਰੇ ਯਾਦ ਆਉਂਦੇ, ਮੇਰਾ ਘਰ ਦੇਖ ਮੈਨੂੰ ਪਥੇਰੇ ਯਾਦ ਆਉਂਦੇ। ਸਾਂਚੇ ਧੋਂਦੇ ਇੱਟਾਂ ਪਾਉਂਦੇ, ਸੁੱਕੀਆਂ ਇੱਟਾਂ ਥੱਲ ਕੇ ਆਉਂਦੇ, ਫੱਟੀ ਮਾਰਦੇ ਰੇਤਾ ਲਾਉਂਦੇ, ਮੇਰਾ ਘਰ ਦੇਖ ਮੈਨੂੰ ਪਥੇਰੇ ਯਾਦ ਆਉਂਦੇ। ਪਾਲਾਂ ਵਿੱਢਦੇ ਫਿਰ ਇੱਟਾਂ ਲਾਉਂਦੇ, ਮਿੱਟੀ ਵਿੱਚ ਮਿੱਟੀ ਹੋ ਕੇ ਕੀ ਕਮਾਉਂਦੇ, ਥੱਕੇ ਹਾਰੇ ਮੁੜ ਕੇ ਆਉਂਦੇ, ਮੇਰਾ ਘਰ ਦੇਖ ਮੈਨੂੰ ਪਥੇਰੇ ਯਾਦ ਆਉਂਦੇ, ਮੇਰਾ ਘਰ ਦੇਖ ਮੈਨੂੰ ਪਥੇਰੇ ਯਾਦ ਆਉਂਦੇ। ਅਸਲ 'ਚ ਜਦੋਂ ਮੈਂ ਨੌਵੀਂ ਕਲਾਸ 'ਚ ਸੀ ਨਾ, ਤਾਂ ਉਦੋਂ ਕਵਿਤਾਵਾਂ ਦੇ ਪ੍ਰਸੰਗ ਸਾਹਿਤ ਵਿਆਖਿਆ ਪਿੱਛੇ ਅਧਿਆਪਕਾਂ ਤੋਂ ਛਿੱਤਰ ਵੀ ਬਹੁਤ ਖਾਧੇ। ਉਦੋਂ ਕੋਈ ਕਵਿਤਾ ਨਾਲ ਵਾਹ ਵਾਸਤਾ ਹੈ ਨਹੀਂ ਸੀ ਆਪਣਾ। ਤਾਂ ਇਸ ਤੋਂ ਬਾਅਦ ਸ਼ਾਇਰ ਗੁਰਪ੍ਰੀਤ ਜੀ ਮਾਨਸਾ ਤੋਂ, ਜੋ ਦੂਜੀ ਕਲਾਸ ਨੂੰ ਪੜ੍ਹਾਉਂਦੇ ਸੀ, ਤਾਂ ਉਹਨਾਂ ਨਾਲ ਰਾਬਤਾ ਹੋਇਆ ਮੇਰਾ, ਉਹਨਾਂ ਨੂੰ ਮਿਲਿਆ ਤਾਂ ਕਵਿਤਾ ਬਾਰੇ ਥੋੜ੍ਹਾ ਪਤਾ ਲੱਗਿਆ ਕਵਿਤਾ ਕੀ ਚੀਜ਼ ਹੈ, ਹੈ ਨਾ। ਤਾਂ ਉਹਨਾਂ ਤੋਂ ਲਿਖਣਾ ਸਿੱਖਿਆ ਹੌਲੀ ਹੌਲੀ, ਤਾਂ ਕਵਿਤਾ ਨਾਲ ਵਾਹ ਵਾਸਤਾ ਪਿਆ ਮੇਰਾ। ਜਦੋਂ ਲਿਖਣ ਲੱਗੇ ਤਾਂ ਜ਼ਿੰਦਗੀ ਵੀ ਚੰਗੀ ਲੱਗਣ ਲੱਗੀ, ਹੈ ਨਾ, ਜਿਉਣਾ ਸਿੱਖ ਲਿਆ। ਤਾਂ ਅਸਲ ਇੱਕ ਗੱਲ ਹੋਰ ਸੀ ਵੀ ਉਦੋਂ ਜਿਹੜੇ ਮੇਰੇ ਮਿੱਤਰ ਸਾਥੀ ਸੀ, ਤਾਂ ਕਿਸੇ ਕਾਰਨ ਸਾਡੇ ਵਿੱਚ ਝਗੜਾ ਹੋ ਗਿਆ ਅਸਲ 'ਚ, ਤਾਂ ਮੈਂ ਇਕੱਲਾ ਹੀ ਰਹਿ ਗਿਆ ਸਕੂਲ 'ਚ। ਤਾਂ ਜਦੋਂ ਜਿਹੜਾ ਮੇਰਾ ਇਕੱਲਾਪਨ ਹੁੰਦਾ ਸੀ, ਸ਼ਾਇਦ ਉਹਨੇ ਮੈਨੂੰ ਲਿਖਣ ਵਾਲੇ ਪਾਸੇ ਲਾ ਦਿੱਤਾ। ਮੈਨੂੰ ਲਿਖਣ ਵਿੱਚ ਆਪਣੇ ਆਲੇ ਦੁਆਲੇ ਤੋਂ ਜਿਹੜੀਆਂ ਅਨੁਭਵ ਹੁੰਦੇ ਆ ਮੇਰੇ, ਅਸਲ 'ਚ ਉਹਨਾਂ ਵਿੱਚ ਹੀ ਲਿਖਦਾ। ਜਿਹੜੀਆਂ ਮੇਰੀਆਂ ਪਹਿਲਾਂ ਦੋ ਕਿਤਾਬਾਂ ਆਈਆਂ ਬਾਲ ਸਾਹਿਤ ਵਾਲੀਆਂ, ਤਾਂ ਉਹਨਾਂ 'ਚ ਮੈਂ ਆਪਣੇ ਸਿਰਫ ਅਨੁਭਵ ਹੀ ਲਿਖੇ ਨੇ। ਤਾਂ ਅਨੁਭਵ ਤੋਂ ਮੰਨ ਲਓ ਵੀ ਆਲਾ ਦੁਆਲਾ ਹੋ ਜਾਂਦਾ ਆਪਣਾ, ਮਾਤਾ ਪਿਤਾ ਵਿੱਚ ਆ ਜਾਂਦੇ ਨੇ, ਹੈ ਨਾ, ਉਹਦੇ ਸਭ ਕੁਝ ਬਾਰੇ ਲਿਖੀਦਾ ਮੈਂ। ਜਿਹੜੀ ਚੀਜ਼ ਬਾਰੇ ਹਜੇ ਮੈਂ ਗਿਆ ਨਹੀਂ, ਉਹਦੇ ਬਾਰੇ ਮੈਂ ਨਹੀਂ ਲਿਖਦਾ। ਤਾਂ ਮੈਂ ਕਿਰਤੀਆਂ ਬਾਰੇ ਲਿਖਦਾ, ਕਿਉਂਕਿ ਕਿਰਤੀਆਂ ਨੂੰ ਮੈਂ ਦੇਖਿਆ, ਹਜੇ ਮੈਂ ਪਹਾੜਾਂ 'ਚ ਨੱਚਦੇ ਮੋਰ ਨਹੀਂ ਦੇਖੇ। ਜਿੱਦੇ ਪਹਾੜਾਂ 'ਚ ਨੱਚਦੇ ਮੋਰ ਦੇਖ ਲਏ ਤਾਂ ਉਹਨਾਂ ਬਾਰੇ ਵੀ ਲਿਖਾਂਗਾ।
ਪੜ੍ਹਨਾ ਤਾਂ ਵੀ ਮੈਂ ਜਦੋਂ ਛੇਵੀਂ ਕਲਾਸ 'ਚ ਹੁੰਦਾ ਸੀ ਤਾਂ ਕਿਤਾਬਾਂ ਲਾਇਬ੍ਰੇਰੀ 'ਚੋਂ ਇਸ਼ੂ ਕਰਾਉਂਦੇ ਸੀ ਅਸੀਂ। ਤਾਂ ਕਿਸੇ ਕਾਰਨ ਮੈਨੂੰ ਆਪਣੀ ਪੜ੍ਹਾਈ ਛੇਵੀਂ ਕਲਾਸ 'ਚ ਛੱਡਣੀ ਪਈ। ਤਾਂ ਉਦੋਂ ਇੱਕ ਕਿਤਾਬ ਨਰਿੰਦਰ ਸਿੰਘ ਕਪੂਰ ਦੀ ਇਸ਼ੂ ਕਰਾਈ ਹੋਈ ਸੀ, ਤਰਕਵੇਦ, ਮੇਰੇ ਕੋਲ ਸੀ, ਤਾਂ ਉਹ ਮੇਰੇ ਕੋਲ ਹੀ ਰਹਿ ਗਈ। ਤਾਂ ਉਹ ਵਿਹਲੇ ਸਮੇਂ 'ਚ ਮੈਂ ਉਹ ਕਿਤਾਬ ਨਾਲ ਵੀ ਮੰਨ ਲਓ ਮੱਥਾ ਮਾਰਨਾ ਹੀ ਸੀ ਅਸਲ 'ਚ, ਕਿਉਂਕਿ ਉਦੋਂ ਕੁਝ ਸਮਝ ਨਹੀਂ ਸੀ ਆਉਂਦਾ। ਤਾਂ ਉਹ ਕਿਤਾਬ ਅੱਜ ਵੀ ਮੇਰੇ ਕੋਲ ਪਈ ਆ, ਤਰਕਵੇਦ ਨਾਂ ਦੀ। ਤਾਂ ਸਭ ਤੋਂ ਪਹਿਲਾਂ ਮੈਂ ਨਰਿੰਦਰ ਕਪੂਰ ਨੂੰ ਹੀ ਪੜ੍ਹਿਆ। ਇਹ ਤੋਂ ਬਾਅਦ ਉਹਨਾਂ ਦੀਆਂ ਹੋਰ ਕਿਤਾਬਾਂ, ਕੱਲਿਆਂ ਦਾ ਕਾਫਲਾ, ਹੋਰ ਚੱਲਦਾ ਰਿਹਾ, ਖਿੜਕੀਆਂ, ਦਰ ਦਰਵਾਜ਼ੇ, ਤਾਂ ਬਹੁਤ ਕਿਤਾਬਾਂ ਉਹਨਾਂ ਦੀਆਂ ਪੜ੍ਹੀਆਂ ਨੇ। ਤਾਂ ਬਾਕੀ ਹੁਣ ਕੰਮ 'ਚ ਜ਼ਿਆਦਾ ਵਿਅਸਤ ਹੁੰਦੇ ਹਾਂ ਤਾਂ ਪੜ੍ਹਨ ਦਾ ਥੋੜ੍ਹਾ ਸਮਾਂ ਘੱਟ ਹੀ ਹੁੰਦਾ। ਠੀਕ ਆ, ਸਿਲੇਬਸ ਨੂੰ ਟਾਈਮ ਦੇ ਦੇਈਦੇ ਆ ਥੋੜ੍ਹਾ ਬਹੁਤ। ਤਾਂ ਘਰ ਵੱਲੋਂ ਫੁੱਲ ਸਹਾਇਤਾ ਹੈ ਨਾ ਆਪਣੀ ਪੜ੍ਹਾਈ ਲਿਖਾਈ ਦੀ, ਲਿਖਣ ਵਾਲੇ ਪਾਸੇ। ਤਾਂ ਕਦੇ ਮੈਨੂੰ ਇਹ ਗੱਲ ਨਹੀਂ ਕਹੀ ਗਈ ਵੀ ਜਦੋਂ ਵੀ ਕਿਸੇ ਕਵੀ ਦਰਬਾਰ 'ਤੇ ਜਾਣਾ ਵੀ ਪਹਿਲਾਂ ਕੰਮ ਕਰੋ ਬਾਅਦ 'ਚ ਜਾਣਾ, ਜਾਂ ਕੰਮ ਜ਼ਰੂਰੀ ਆ, ਇਹ ਗੱਲ ਨਹੀਂ। ਤਾਂ ਘਰ ਵੱਲੋਂ ਫੁੱਲ ਸਪੋਰਟ ਹੈ ਜੀ, ਜੋ ਵੀ ਕਰਦੇ ਹਾਂ ਸਾਰਾ ਸਾਥ ਦਿੰਦੇ ਆ ਨਾਲ। ਦਸਵੀਂ ਕਲਾਸ 'ਚ ਸਭ ਤੋਂ ਪਹਿਲਾਂ ਮੇਰੀ ਪਹਿਲੀ ਕਿਤਾਬ ਉਹ ਮੈਂ ਹੀ ਸੀ ਜਿਹੜੀ ਆ ਗਈ ਸੀ। ਤਾਂ ਉਹ ਉਹਦੇ ਵਿੱਚ ਬਹੁਤ ਸਤਪਾਲ ਭੀਖੀ ਹੋਰੀ, ਜਸਪ੍ਰੀਤ ਜਗਰਾਉਂ ਹੋਰੀ, ਸ਼ਾਇਰ ਗੁਰਪ੍ਰੀਤ ਜੀ, ਉਹਨਾਂ ਦੀ ਬਦੌਲਤ ਵੀ ਮੈਂ ਥੋੜ੍ਹਾ ਜਿਹਾ ਹੈ ਨਾ ਅੱਗੇ ਵਧਿਆ। ਤਾਂ ਉਹ ਕਿਤਾਬ ਜਦੋਂ ਸਾਹਮਣੇ ਆਈ ਤਾਂ ਸਭ ਤੋਂ ਪਹਿਲਾਂ ਮੈਂ ਲੁਧਿਆਣਾ ਰਾਮਗੜ੍ਹੀਆ ਕਾਲਜ ਵਿੱਚ ਨਵਤੇਜ ਭਾਰਤੀ ਜੀ ਨੂੰ ਮਿਲਿਆ। ਉਹਨਾਂ ਨੇ ਮੇਰਾ ਇੱਕ ਆਟੋਗ੍ਰਾਫ ਲੈਤਾ ਸੀ, ਮੇਰੇ ਅੱਜ ਵੀ ਯਾਦ ਆ। ਤਾਂ ਉੱਥੋਂ ਮੈਨੂੰ ਥੋੜ੍ਹਾ ਜਿਹਾ ਲੱਗਿਆ ਹੈ ਨਾ ਵੀ ਚਲੋ ਠੀਕ ਆ। ਤਾਂ ਉਹ ਤੋਂ ਹੌਸਲਾ ਮਿਲਿਆ ਮੈਨੂੰ, ਅੱਗੇ ਮੈਂ ਲਿਖਦਾ ਰਿਹਾ। ਤਾਂ ਅਗਲੀ ਕਿਤਾਬ ਮੇਰੀ ਬਾਰ੍ਹਵੀਂ ਕਲਾਸ 'ਚ ਆ ਗਈ ਸੀ, ਕਿੱਥੇ ਹੈ ਮੇਰੀ ਕਵਿਤਾ। ਅੱਗੇ ਫਿਰ ਸੋਲਾਂ ਦਾ ਅਵਾਰਡ ਹੈ ਜਿਹੜੇ ਦੋ ਹਜ਼ਾਰ ਵੀਹ 'ਚ ਅਵਾਰਡ ਦਿੱਤੇ ਗਏ ਭਾਸ਼ਾ ਵਿਭਾਗ ਵੱਲੋਂ। ਤਾਂ ਸ਼ਾਇਰ ਗੁਰਪ੍ਰੀਤ ਜੀ ਦਾ ਸਵੇਰੇ ਫੋਨ ਆਇਆ, ਹਾਲੇ ਮੈਂ ਉੱਠਿਆ ਸੀ, ਤਾਂ ਉਹਨਾਂ ਨੇ ਵਧਾਈ ਦਿੱਤੀ। ਮੈਨੂੰ ਅਵਾਰਡ ਬਾਰੇ ਕੁਛ ਨਹੀਂ ਸੀ ਪਤਾ ਵੀ ਇਹ ਅਵਾਰਡ ਕਿੱਦਾਂ ਹੁੰਦਾ ਜਾਂ ਕਿਵੇਂ ਦਿੱਤਾ ਜਾਂਦਾ। ਤਾਂ ਉਹਨਾਂ ਨੇ ਮੈਨੂੰ ਮਿਲਣ ਲਈ ਬੁਲਾਇਆ ਸਕੂਲ 'ਚ ਜਿੱਥੇ ਮੈਂ ਪੜ੍ਹਿਆ ਗਾ, ਗੌਰਮੈਂਟ ਸਕੂਲ ਮਾਨਸਾ। ਤਾਂ ਉੱਥੇ ਗਿਆ ਮੈਂ, ਸਨਮਾਨਿਤ ਕੀਤਾ, ਉਹਨਾਂ ਨੇ ਅਵਾਰਡ ਬਾਰੇ ਦੱਸਿਆ। ਤਾਂ ਉਹ ਵੀ ਇੱਕ ਪਲ ਸੀ ਵੀ ਮੈਂ ਬਹੁਤ ਜ਼ਿਆਦਾ ਖੁਸ਼ ਸੀ ਹੈ ਨਾ, ਅਤੇ ਖੁਸ਼ੀ ਹੋਈ ਜਦੋਂ ਘਰ ਆਇਆ। ਤਾਂ ਘਰ ਆ ਕੇ ਕਾਲਜ 'ਚੋਂ ਫੋਨ ਆਉਣੇ ਅਧਿਆਪਕਾਂ ਦੇ, ਵਧਾਈਆਂ ਦੇਣੀਆਂ ਅਤੇ ਹੌਸਲਾ ਅਫਜ਼ਾਈ ਕਰਨੀ, ਤਾਂ ਉਹ ਵੀ ਇੱਕ ਖੁਸ਼ੀ ਵਾਲਾ ਪਲ ਸੀ। ਅਤੇ ਅਵਾਰਡ ਹਜੇ ਨਹੀਂ ਮਿਲਿਆ ਵੀ ਖੈਰ ਲੋਕਡਾਊਨ ਹੋ ਗਿਆ ਸੀ ਨਾ, ਤਾਂ ਕਰਕੇ ਵੀ ਪੈਸੇ ਰਾਸ਼ੀ ਜਿਹੜੀ ਉਹ ਇੱਕੀ ਹਜ਼ਾਰ ਰੁਪਇਆ ਭੇਜਦੇ ਨੇ, ਉਹ ਮੇਰੇ ਅਕਾਊਂਟ 'ਚ ਆ ਗਿਆ ਸੀ, ਅਤੇ ਬਾਕੀ ਅਵਾਰਡ ਲਈ ਹਜੇ ਉਹਨਾਂ ਨੇ ਬੁਲਾਇਆ ਨਹੀਂ। ਤਾਂ ਲੇਖਕ ਹੋਣਾ ਮੇਰੇ ਲਈ ਇੱਕ ਵੀ ਸੁਭਾਵਿਕ ਜਿਹੀ ਗੱਲ ਹੀ ਅਸਲ 'ਚ ਜੇ ਦੇਖਿਆ ਜਾਵੇ ਤਾਂ। ਜਦੋਂ ਮੈਂ ਲੇਖਕ ਬਣਿਆ ਤਾਂ ਪਿੰਡ 'ਚ ਹੌਲੀ ਹੌਲੀ ਪਤਾ ਲੱਗਿਆ ਵੀ ਮੇਰੀ ਕਿਤਾਬ ਆਈ ਆ, ਤਾਂ ਪਿੰਡ ਵੱਲੋਂ ਮੈਨੂੰ ਪੂਰੀ ਸਪੋਰਟ ਆ। ਤਾਂ ਪਿੰਡ ਵਾਲੇ ਬਹੁਤ ਮਦਦ ਕਰਦੇ ਆ ਹੈ ਨਾ। ਤਾਂ ਹੈਗੇ ਵੀ ਲੋਕ ਵੀ ਵਧੀਆ ਮੇਰੇ ਪਿੰਡ ਦੇ, ਇਮਾਨਦਾਰ ਨੇ। ਤਾਂ ਜਿੱਥੇ ਮੈਂ ਕੰਮ ਕਰਦਾ ਜਾਂ ਕਿਤੇ ਵੀ ਜਾਂਦਾ, ਜਿਵੇਂ ਭੱਠੇ 'ਤੇ ਹਾਂ, ਤਾਂ ਉੱਥੇ ਬਹੁਤ ਘੱਟ ਜਾਣਦੇ ਆ ਮੇਰੇ ਲਿਖਣ ਬਾਰੇ। ਉੱਥੇ ਮੈਨੂੰ ਕੰਮ ਤੋਂ ਹੀ ਪਛਾਣਿਆ ਜਾਂਦਾ ਵੀ ਮੈਂ ਲਿਖਦਾ। ਲੇਖਕ ਹੋਣ ਨੇ ਮੈਨੂੰ ਸਿਖਾਇਆ ਵੀ ਬਹੁਤ ਕੁਛ ਆ, ਜ਼ਿੰਦਗੀ ਨੂੰ ਕਿੰਝ ਜਿਉਣਾ, ਹੈ ਨਾ। ਤਾਂ ਮੈਂ ਦੇਖਿਆ ਵੀ ਬਹੁਤ ਦੋਸਤ ਮਿੱਤਰ ਜਿਹੜੇ ਸਾਥੀ ਹੁੰਦੇ ਆ, ਮੇਰੇ ਨਾਲ ਰਹਿੰਦੇ ਆ, ਉਹ ਆਉਣ ਵਾਲੇ ਕੱਲ੍ਹ ਨੂੰ ਲੈ ਕੇ ਅਤੇ ਬੀਤੇ ਹੋਏ ਕੱਲ੍ਹ ਨੂੰ ਲੈ ਕੇ ਪਰੇਸ਼ਾਨ ਹੁੰਦੇ ਥੋੜ੍ਹੇ ਜਿਹੇ। ਪਰ ਮੇਰੇ 'ਚ ਇੱਦਾਂ ਦਾ ਕੁਛ ਨਹੀਂ ਹੈਗਾ, ਹੈ ਨਾ, ਵੀ ਕੱਲ੍ਹ ਸੀ ਉਹ ਬੀਤ ਗਿਆ, ਉਹਨੂੰ ਯਾਦ ਕਰਕੇ ਮੈਂ ਰੋਵਾਂ, ਉਹ ਗੱਲ ਨਹੀਂ ਹੈਗੀ। ਅਤੇ ਆਉਣ ਵਾਲਾ ਕੱਲ੍ਹ ਉਹਨੂੰ ਯਾਦ ਕਰਕੇ ਵੀ ਮੈਂ ਥੋੜ੍ਹਾ ਪਰੇਸ਼ਾਨ ਹੋਵਾਂ ਵੀ, ਹੈ ਨਾ, ਮੈਂ ਲੜਨ ਲਈ ਤਿਆਰ ਹਾਂ, ਆਉਣ ਵਾਲਾ ਜਿਹੜਾ ਕੱਲ੍ਹ ਆਊ ਉਹਦੇ ਲਈ ਮੈਂ ਤਿਆਰ ਹਾਂ, ਪਰ ਇਹ ਨਹੀਂ ਹੈਗਾ ਵੀ ਪਰੇਸ਼ਾਨ ਹੋਵਾਂ, ਪਰੇਸ਼ਾਨ ਨਹੀਂ ਹੈਗਾ, ਫਿਕਰ ਨਹੀਂ ਕੀਤੀ ਕਦੇ, ਹੈ ਨਾ। ਅੱਜ 'ਚ ਜਿਉਣਾ ਮੈਨੂੰ ਲੇਖਕ ਹੋਣ ਨੇ ਸਿਖਾਇਆ ਸ਼ਾਇਦ, ਵੀ ਜਦੋਂ ਮੈਂ ਲਿਖਣ ਲੱਗ ਗਿਆ ਤਾਂ ਮੈਂ ਸਿੱਖ ਗਿਆ ਵੀ ਕਿਵੇਂ ਜਿਉਂਦੀ ਆ ਜ਼ਿੰਦਗੀ। ਪੜ੍ਹਾਈ ਦਾ ਅਸਲ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਮੈਂ ਆਪਣੇ ਪਿੰਡ ਜਵਾਹਰਕੇ ਵਿੱਚ ਕੀਤੀ ਹੈ, ਹੈ ਨਾ, ਸਰਕਾਰੀ ਸਕੂਲ ਤੋਂ, ਅਤੇ ਇਸ ਤੋਂ ਬਾਅਦ ਗੌਰਮੈਂਟ ਸਕੂਲ ਮਾਨਸਾ ਤੋਂ ਅਗਲੀ ਪੜ੍ਹਾਈ ਬਾਰ੍ਹਵੀਂ ਤੱਕ ਦੀ ਕੀਤੀ ਆ। ਤਾਂ ਹੁਣ ਮੈਂ ਬੀ ਏ ਕਰ ਰਿਹਾ ਨਹਿਰੂ ਕਾਲਜ ਮਾਨਸਾ। ਤਾਂ ਵੀ ਪੜ੍ਹਾਈ 'ਚ ਮੈਂ ਪੜ੍ਹਨ 'ਚ ਚੰਗਾ ਸੀ, ਨਾਲ ਕੰਮ ਕਰਦਾ ਸੀ ਅਤੇ ਪੜ੍ਹਾਈ ਦਾ ਵੀ ਹੋਈ ਜਾਂਦਾ ਸੀ। ਪੜ੍ਹਾਈ 'ਚ ਕਿਸੇ ਪੱਖ ਪੱਖੋਂ ਮਾਰ ਨਹੀਂ ਖਾਧੀ ਅਸਲ ਕਹਿ ਸਕਦੇ ਹਾਂ, ਨੰਬਰ ਵੀ ਬਹੁਤ ਵਧੀਆ ਆਉਂਦੇ। ਪਰ ਇੱਕ ਗੱਲ ਸੀ ਵੀ ਦਸਵੀਂ ਕਲਾਸ 'ਚ ਜਾ ਕੇ ਕੁਝ ਇਹੋ ਜਿਹੀ ਘਟਨਾਵਾਂ ਵਾਪਰਦੀਆਂ ਰਹੀਆਂ ਵੀ ਮੈਨੂੰ ਕਲਾਸ 'ਚ ਬੈਠੇ ਨੂੰ ਅਸਲ 'ਚ ਨੀਂਦ ਆ ਜਾਂਦੀ ਸੀ, ਅਤੇ ਟੀਚਰਾਂ ਨੂੰ ਥੋੜ੍ਹਾ ਇਹ ਗੱਲ ਦਾ ਉਹ ਵੀ ਸੀ, ਹੈ ਨਾ। ਤਾਂ ਕਈ ਵਾਰ ਮੈਨੂੰ ਉਠਾ ਕੇ ਜਦੋਂ ਗੱਲ ਪੁੱਛਦੇ ਵੀ ਸੁੱਤਾ ਪਿਆ ਤੂੰ, ਤਾਂ ਗੱਲ ਦੱਸ ਵੀ ਕੀ ਕੀਤੀ ਆ, ਤਾਂ ਮੈਂ ਉਹਨਾਂ ਨੂੰ ਉਹ ਗੱਲ ਦਾ ਜਵਾਬ ਦੇ ਦਿੰਦਾ ਸੀ ਜਿਹੜੀ ਉਹਨਾਂ ਨੇ ਕੀਤੀ ਹੁੰਦੀ ਸੀ, ਭਾਵੇਂ ਮੈਂ ਨੀਂਦ 'ਚ ਹੁੰਦਾ ਸੀ। ਸਕੂਲ ਤੋਂ ਬਾਅਦ ਕਾਲਜ ਬੀ ਏ ਕੀਤੀ, ਬੀ ਏ ਹੋ ਰਹੀ ਹੈ ਮੇਰੀ, ਹੈ ਨਾ। ਤਾਂ ਸੁਪਨਾ ਮੇਰਾ ਅਸਲ 'ਚ ਆਰਮੀ 'ਚ ਜਾਣ ਦਾ ਸੀ, ਪਰ ਚਲੋ ਜਿਵੇਂ ਵੀ ਆਪਾਂ ਬਦਲਦੇ ਰਹਿੰਦੇ ਹਾਂ, ਹੈ ਨਾ, ਜਿਵੇਂ ਜ਼ਿੰਦਗੀ ਦੇ ਪੜਾਅ ਆਉਂਦੇ ਰਹਿੰਦੇ ਆ, ਆਪਾਂ ਬਦਲਦੇ ਰਹਿੰਦੇ ਹਾਂ। ਤਾਂ ਮੈਂ ਥੀਏਟਰ ਜੁਆਇਨ ਕੀਤਾ ਕਾਲਜ ਜਾ ਕੇ, ਥੀਏਟਰ 'ਚ ਨੁੱਕੜ ਨਾਟਕ ਕੀਤਾ, ਤਾਂ ਉੱਥੋਂ ਮੇਰਾ ਜਿਹੜਾ ਥੋੜ੍ਹਾ ਜਿਹਾ ਰੁਝਾਨ ਆ ਉਹ ਐਕਟਿੰਗ ਵੱਲ ਹੋ ਗਿਆ, ਵੀ ਥੋੜ੍ਹਾ ਜਿਹਾ ਐਕਟਿੰਗ ਲਾਈਨ ਵੀ ਠੀਕ ਆ। ਤਾਂ ਐਕਟਿੰਗ ਤੋਂ ਬਾਅਦ ਵੀ ਹੁਣ ਮੈਨੂੰ ਲੱਗਦਾ ਵੀ ਅਧਿਆਪਕ ਦਾ ਵੀ ਜਿਹੜਾ ਕਿੱਤਾ ਉਹ ਬਹੁਤ ਚੰਗਾ ਹੁੰਦਾ। ਤਾਂ ਵੀ ਮੇਰੇ ਦੋ ਏਮ ਜੇ ਮੰਨ ਲਓ ਤੁਸੀਂ ਵੀ ਜਾਂ ਤਾਂ ਐਕਟਰ ਬਣ ਜਾਈਏ ਜਾਂ ਅਧਿਆਪਕ ਬਣ ਜਾਈਏ, ਇਹ ਹੋ ਸਕਦਾ। ਰਾਈਟਰ ਜੇ ਅਧਿਆਪਕਾਂ ਤਾਂ ਰਾਈਟਰ ਵੀ ਰਹਾਂਗੇ ਨਾਲ, ਹੈ ਨਾ, ਅਤੇ ਜੇ ਐਕਟਰਾਂ ਤਾਂ ਵੀ ਰਾਈਟਰ ਰਹਾਂਗੇ ਨਾਲ। ਲਿਖਣਾ ਜ਼ਰੂਰੀ ਹੈ ਜੀ, ਲਿਖਣ ਨਾਲ ਹੀ ਜ਼ਿੰਦਗੀ ਅਸਲ ਜੇ ਦੇਖਿਆ ਜਾਵੇ ਤਾਂ। ਘਰ ਦੇ ਹਾਲਾਤਾਂ ਨੇ ਮੇਰੇ 'ਤੇ ਬਹੁਤਾ ਪ੍ਰਭਾਵ ਨਹੀਂ ਪਾਇਆ। ਅਸਲ ਜਿਵੇਂ ਵੀ ਆ, ਮੈਨੂੰ ਅਸਲ ਵੀ ਇਹ ਹੋਣਾ ਚਾਹੀਦਾ ਵੀ ਆਪਾਂ ਨੂੰ ਮਾਤਾ ਪਿਤਾ ਵੱਲੋਂ ਜਾਂ ਘਰ ਦੇ ਭੈਣ ਭਰਾ ਵੱਲੋਂ ਸਪੋਰਟ ਹੋਣੀ ਚਾਹੀਦੀ ਆ। ਮੈਨੂੰ ਫੁੱਲ ਸਪੋਰਟ ਸੀ, ਤਾਂ ਕਰਕੇ ਹਾਲਾਤਾਂ ਨੇ ਮੇਰੇ ਵਿੱਚ ਆਉਣ ਦੀ ਕੋਸ਼ਿਸ਼ ਨਹੀਂ ਕੀਤੀ। ਹਾਲਾਤ ਜਿਵੇਂ ਵੀ ਹੋਣ, ਅਸੀਂ ਆਪਣੇ ਲਈ ਕਰਦੇ ਹਾਂ ਜੋ ਕਰਦੇ ਹਾਂ, ਕੰਮ ਕਿੱਤਾ ਕਰਦੇ ਹਾਂ, ਹੈ ਨਾ। ਮੰਨ ਲਓ ਬਹੁਤੇ ਮੈਂ ਸੁਣਿਆ ਕਹਿੰਦੇ ਆ ਵੀ ਅਸੀਂ ਠੋਕਰਾਂ ਖਾਧੀਆਂ, ਪਰ ਮੈਂ ਇਹ ਗੱਲ ਨਹੀਂ ਕਹੂੰ ਮੈਂ ਠੋਕਰਾਂ ਖਾਧੀਆਂ, ਕਿਉਂਕਿ ਉਹ ਮੈਂ ਆਪਣੇ ਲਈ ਕੀਤਾ, ਮੈਂ ਕਰਕੇ ਕਿਸੇ ਨੂੰ ਤਾਂ ਨਹੀਂ ਦਿੱਤਾ ਨਾ। ਤਾਂ ਆਪਦੇ ਲਈ ਹਾਲਾਤ ਮੈਂ ਆਪ ਹੀ ਬਦਲਨੇ ਆਪਣੇ ਜਿਹੜੇ ਹੈਗੇ ਆ। ਤਾਂ ਚਰਖਾ ਤਾਂ ਬਹੁਤ ਪੁਰਾਣਾ ਸੀ, ਉਹਦੇ 'ਚ ਕਾਣ ਪੈ ਗਿਆ। ਮਾਂ ਨੇ ਤਕਲਾ ਕੱਢ ਤੂੜੀ ਵਾਲੇ 'ਚ ਰੱਖ ਦਿੱਤਾ। ਤਕਲੇ ਨਾਲ ਅਸੀਂ ਕਦੇ-ਕਦੇ ਛੱਲੀਆਂ ਭੁੰਨਦੇ। ਇੱਕ ਵਕਤ ਆਇਆ, ਛੱਲੀਆਂ ਭੁੰਨਣ ਲਈ ਮੋਟੀ ਲੱਕੜ ਨਹੀਂ ਸੀ। ਬਾਪੂ ਨੇ ਚੱਕਿਆ ਘੋਟਾ ਤੇ ਕੱਢ ਦਿੱਤਾ ਕਾਣ ਚਰਖੇ ਦਾ। ਹੁਣ ਛੱਲੀਆਂ ਦੀ ਰੁੱਤ ਚਲੀ ਗਈ, ਤਕਲਾ ਵੀ ਮੁੜ ਗਿਆ। ਹੁਣ ਸਾਡੇ ਪਿੰਡ ਗੱਡੀਆਂ ਵਾਲੇ ਨਹੀਂ ਆਉਂਦੇ, ਨਹੀਂ ਤਾਂ ਤਕਲੇ ਦੀ ਧਾਰ ਬਣਵਾ ਲੈਂਦੇ। ਮਾਂ ਕਹਿੰਦੀ, ਚਰਖੇ ਤੋਂ ਬਿਨਾਂ ਇਹ ਕਿਸ ਕੰਮ ਦਾ? ਉਸਨੇ ਚੱਕਿਆ ਤਕਲਾ ਤੇ ਵਿੰਗਾ ਕਰ ਕੰਧ 'ਚ ਗੱਡ ਦਿੱਤਾ। ਅੱਜ ਕੱਲ੍ਹ ਉਸ 'ਤੇ ਦੁੱਧ ਵਾਲਾ ਡੋਲੂ ਟੰਗਿਆ ਮਿਲਦਾ ਹੈ। ਅੱਜ ਕੱਲ੍ਹ ਉਸ 'ਤੇ ਦੁੱਧ ਵਾਲਾ ਡੋਲੂ ਟੰਗਿਆ ਮਿਲਦਾ ਹੈ।